ਗੋਆ ਦੇ ਵਿੱਚ ਸਭ ਤੋਂ ਮਹਿੰਗੀ ਸਾਊਥ ਗੋਆ 'ਚ ਇੱਕ ਬੀਚ ਹੈ, ਪੰਜਾਬ ਦੇ 8.92 ਏਕੜ, ਯਾਨੀ ਕਿ ਲਗਭਗ 9 ਏਕੜ ਜ਼ਮੀਨ ਪੰਜਾਬ ਦੀ ਹੈ। ਕਿਸੇ ਵੀ ਹੋਟਲ ਕੋਲੇ ਗੋਆ ਦੇ ਵਿੱਚ ਇੰਨੀ ਜ਼ਮੀਨ ਹੈ ਨਹੀਂ। ਕਿੰਨੇ 'ਚ ਦੇ ਰੱਖੀ ਸੀ? 13 ਲੱਖ ਰੁਪਏ ਸਾਲ ਦਾ। ਦੱਸੋ, ਅਸੀਂ ਇਹ ਕੈਂਸਲ ਕੀਤਾ। ਕੈਂਸਲ ਕਰਕੇ ਹੁਣ ਹਯਾਤ ਵਾਲਿਆਂ ਨਾਲ ਸਾਰਿਆਂ ਨਾਲ ਗੱਲ ਚੱਲਦੀ ਹੈ। ਉੱਥੇ ਗੋਆ ਦੇ ਵਿੱਚ ਆਪਣਾ ਪੰਜਾਬ ਦਾ ਹੋਟਲ ਬਣੂਗਾ। ਪੈਸੇ ਦਿਓ ਸਾਨੂੰ, ਇੰਨੇ ਮਹੀਨੇ ਦੇ ਪੈਸੇ ਦਿਓ, ਇੰਨੇ ਪਰਸੈਂਟ, ਵਿਚਐਵਰ ਹਾਇਰ, ਅਸੀਂ ਪੀਪੀਪੀ ਮੋਡ 'ਚ ਬਣਾਵਾਂਗੇ। ਮਸੂਰੀ ਪਈ ਹੈ ਜ਼ਮੀਨ। ਕਲਕੱਤੇ ਦੇ ਵਿੱਚ ਮਿਲਕ ਫੈਡ ਦਾ ਦਫ਼ਤਰ ਹੈ, ਬੰਦ ਪਿਆ, ਖੰਡਰ ਬਣਿਆ ਪਿਆ ਸੀ। ਦੱਸੋ ਕੀ ਕਰੀਏ ਨਾ? ਕੋਈ ਧਿਆਨ ਹੀ ਨਹੀਂ ਦਿੱਤਾ, ਆਪਦਾ ਧਿਆਨ ਦਿੱਤਾ। ਬਾਲਾਸਰ ਨੂੰ ਨਹਿਰ ਕੱਢ ਲਓ, ਉਧਰ ਨੂੰ ਕੱਢ ਲਓ, ਆਹ ਨਹਿਰ ਉੱਚੀ ਚੱਕ ਦੋ, ਇਹਨਾਂ ਤੋਂ ਨਹਿਰ ਦੇ ਪੈਸੇ ਲੈ ਲਓ, ਇਹ ਤੋਂ ਇਹਦੇ ਲੈ ਲਓ। ਦੱਸੋ ਕੀ ਕਰੋ? ਦੇਖੋ, ਲੀਡਰ ਦਾ ਕੀ ਕੰਮ ਹੁੰਦਾ ਹੈ? ਲੀਡਰ ਦੀ ਇਮੇਜ ਲੋਕਾਂ 'ਚ ਇਹ ਹੁੰਦੀ ਹੈ ਕਿ ਜਦੋਂ ਫਲਾਨਾ ਲੀਡਰ ਆਇਆ ਸੀ ਬਈ, ਉਹਨੇ ਆਹ ਕਾਨੂੰਨ ਬਣਾਇਆ ਸੀ, ਬੱਲੇ ਬੱਲੇ ਬਈ, ਬੱਲੇ ਬੱਲੇ। ਉਦੋਂ ਫਿਰ ਇੰਨੇ ਲੋਕਾਂ ਨੂੰ ਰੋਜ਼ਗਾਰ ਮਿਲਿਆ ਬਈ ਆਹ ਕਾਨੂੰਨ ਬਣਾਉਣ ਨਾਲ ਆਹ ਚੀਜ਼ ਦਾ ਬਚਾਅ ਹੋ ਗਿਆ। ਆਹੀ ਹੁੰਦਾ ਲੀਡਰਾਂ ਦਾ। ਹੁਣ ਤੱਕ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਕਰਦੇ ਹਾਂ ਆਪਾਂ। ਇੱਥੇ ਕੀ ਇਮੇਜ ਹੈ? ਤੁਸੀਂ ਸੱਥ 'ਚ ਜਾ ਕੇ ਝੂਠ ਬੋਲ ਦੋ, ਕਿਸੇ ਬਜ਼ੁਰਗ ਕੋਲੇ ਝੂਠ ਬੋਲ ਦੋ, ਜਮਾਂ ਝੂਠ ਬੋਲ ਦੋ ਕਿ ਤਾਇਆ, ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਪੱਪੂ ਸਮੋਸਿਆਂ ਵਾਲਾ ਇੱਕ ਰੇਹੜੀ ਲਾਉਂਦਾ। ਅੱਛਾ, 3000 ਦੇ ਸਮੋਸੇ ਇੱਕ ਦਿਨ 'ਚ ਵੇਚ ਦਿੱਤਾ ਆ, ਬੱਲੇ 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 ਬੱਲੇ। ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਦੇ ਪੀਏ ਨੂੰ ਪੁੱਛਿਆ, ਇਕੱਠ ਜਿਹਾ ਕਾਹਦਾ ਹੈ? ਉਹਦਾ ਪੀਏ ਕਹਿੰਦਾ, ਕਮਾਲ ਕਰਦੇ ਹੋ ਜਨਾਬ, ਜੇ ਪੱਪੂ ਸਮੋਸੇ ਵਾਲੀ ਰੇਹੜੀ ਤੇ ਪਟਿਆਲੇ 'ਚ ਇਕੱਠ ਨਹੀਂ ਹੋਊਗਾ, ਹੋਊ ਕਿੱਥੇ ਫਿਰ? ਅੱਛਾ ਬਈ, ਫੇਰ ਬਈ ਸ਼ੇਰਾ, ਫੇਰ ਕੀਤਾ? ਝੂਠ ਬੋਲ ਦੋ। ਫੇਰ ਕੀਤਾ ਆ, ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ 1500 ਪੱਪੂ ਦਾ, ਬਾਕੀ 1500 ਬਾਦਲ ਵਾਲੇ ਪੱਪੂ ਦਾ। ਉਹ ਜਿਹੜਾ ਬੁੜਾ ਹੈ ਨਾ ਮੂਹਰੋਂ ਤਾਇਆ, ਉਹ ਇਹ ਨਹੀਂ ਕਹੂਗਾ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹ ਖਾਨਦਾਨੀ, ਉਹ ਜ਼ਮੀਨਾਂ ਵਾਲੇ ਬੰਦੇ, ਉਹ ਜਹਾਜ਼ਾਂ ਵਾਲੇ, ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ, ਉਹ ਸਮੋਸਿਆਂ ਦੀ ਰੇਹੜੀ 'ਚ ਹਿੱਸਾ ਪਾਉਣਗੇ ਨਾ। ਤਾਇਆ ਮੂਹਰੋਂ ਦੋ ਐਡਰੈਸ ਦੇਊਗਾ, ਪਾ ਲਿਆ ਹੋਊ, ਪਾ ਲਿਆ ਹੋਊ ਇਹਨਾਂ ਨੇ ਭੁੱਚੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਦੀ ਰੇਹੜੀ ਦੱਬੀ ਹੈ, ਮੂੰਗਫਲੀ ਵਾਲੀ ਵੀ ਦੱਬੀ ਇਹਨਾਂ ਨੇ। ਕੀ ਯਾਰ ਇਮੇਜ ਲੈ ਕੇ ਜਾ ਰਹੇ ਹੋ ਇੱਥੋਂ ਯਾਰ ਤੁਸੀਂ? ਕੀ ਕਰਨਾ ਪੈਸਾ ਯਾਰ? ਲੋਕ ਤੁਹਾਡੇ ਤੇ ਮਤਲਬ ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ, ਬੱਸ ਕਰੋ ਯਾਰ। ਜਦ ਤੁਸੀਂ ਜਾਂਦੇ ਹੋ ਲੋਕ ਪਰਾਂ ਨੂੰ ਮੂੰਹ ਕਰ ਲੈਣ, ਛੱਡੋ ਨਾ, ਕਿਤੇ ਮੱਥੇ ਨਾ ਲੱਗ ਜਾਣ ਯਾਰ। ਇਹ ਕੀ ਇਮੇਜਾਂ ਬਣਾ ਲਈਆਂ ਯਾਰ?
ਸਮਝ ਨਹੀਂ ਆਈ। ਇਸੇ ਕਰਕੇ ਤੁਸੀਂ ਬਾਹਰ ਚਲੇ ਗਏ। ਮੈਨੂੰ ਪਤਾ ਸਿਸਟਮ ਦਾ। ਹੁਣ ਰਾਜ ਤੁਹਾਡਾ ਆ ਗਿਆ। ਹੁਣ ਤੁਸੀਂ ਆਪ ਵੀ ਆਉਣਾ ਹੈ, ਆਪਣੇ ਇੰਡਸਟਰੀਲਿਸਟ ਦੋਸਤ ਜਿਹੜੇ ਨੇ ਉਹਨਾਂ ਨੂੰ ਵੀ ਇੱਥੇ ਲੈ ਕੇ ਆਉਣਾ ਹੈ। ਹੁਣ ਅੱਜ ਕੱਲ ਕੋਈ ਉਹ ਨਹੀਂ, ਬਸ ਇੰਟਰਨੈਸ਼ਨਲ ਫਲਾਈਟਾਂ ਦਾ ਮੈਂ ਵੇਟ ਕਰ ਰਿਹਾ, ਕਿਉਂਕਿ ਏਅਰ ਇੰਡੀਆ ਜਿਹੜੀ ਉਹ ਟਾਟਾ ਨੇ ਖਰੀਦ ਲਈ, ਪ੍ਰਾਈਵੇਟ ਹੋ ਗਈ ਹੁਣ, ਉਹਦਾ ਨਾਮ ਹੋਊਗਾ ਟਾਟਾ ਸਕਾਈ। ਸੋ ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਮੋਹਾਲੀ ਤੋਂ ਤੇ ਅੰਮ੍ਰਿਤਸਰ ਤੋਂ। ਤੁਸੀਂ ਇੱਕ ਬੈਸਟ ਵਰਡ ਨੂੰ, ਲੰਡਨ ਨੂੰ, ਹੀਥਰੋ ਨੂੰ, SFO ਜਾਂ ਸ਼ਿਕਾਗੋ, ਟੋਰਾਂਟੋ, ਇੱਧਰਲੀ ਦੁਨੀਆ ਨੂੰ ਖੋਲ ਦਿਓ। ਬਸ ਜਦੋਂ ਇੱਕ ਵਾਰੀ ਇਹ ਹੋ ਗਿਆ, ਆਪਣਾ 8 ਘੰਟੇ, 10, 11 ਘੰਟਿਆਂ ਦਾ ਰਾਹ ਜਿਹੜਾ ਉਹ ਰਹਿ ਜਾਊਗਾ ਨਿਊਯਾਰਕ ਵਗੈਰਾ। ਸੋ ਬਹੁਤ ਸੌਖਾ ਹੋ ਜਾਊਗਾ। ਦਿੱਲੀ ਨਾਲ ਸਾਡੇ ਕੋਲ ਹਾਈਵੇ ਬਹੁਤ ਵਧੀਆ ਬਣ ਗਏ, ਕੈਪੀਟਲ ਨਾਲ 2.5 ਘੰਟੇ ਦੀ ਡਰਾਈਵ ਹੈ ਬਸ। ਹੋਰ ਇਸ ਤੋਂ ਵਧੀਆ ਹੋਰ ਵਪਾਰੀ ਨੂੰ ਕੀ ਚਾਹੀਦਾ ਹੁੰਦਾ? ਸੋ ਤੁਸੀਂ ਆਓ, ਤੁਹਾਡੇ ਪੇਕੇ ਘਰ ਤੁਹਾਡਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਇਹ ਧਰਤੀ ਇਹੋ ਜਿਹੀ ਹੈ। ਮੈਂ ਹਰੇਕ ਨੂੰ ਕਹਿਣਾ, ਜਿੰਨੇ ਵੀ ਆਉਂਦੇ ਆ ਉਦਯੋਗਪਤੀ, ਮੈਂ ਕਿਹਾ ਯਾਰ ਇੱਕ ਵਾਰੀ ਕੰਮ ਸ਼ੁਰੂ ਕਰਕੇ ਦੇਖੋ। ਇਹ ਧਰਤੀ ਇੰਨੀ ਬਰਕਤ ਵਾਲੀ ਹੈ ਨਾ, ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦੀ, ਕਿਸੇ ਨੂੰ ਘਾਟਾ ਨਹੀਂ ਪੈਣ ਦਿੰਦੀ। ਇੱਥੇ ਘਾਟਾ ਨਹੀਂ ਪਿਆ ਕਦੇ ਕਿਸੇ ਨੂੰ, ਜੇ ਕਿਸੇ ਨੇ ਨੀਅਤ ਸੱਚੀ ਨਾਲ ਕੰਮ ਕੀਤਾ।